ਸੱਚੇ ਦਿਲ ਨਾਲ ਕਰ ਲੈ ਤੂੰ ਤੋਬਾ, ਯਿਸੂ ਤੈਨੂੰ ਪਾਰ ਲਾਵੇਗਾ। ਤੈਨੂੰ ਆਪਣੀਆਂ ਸੋਹਣੀਆਂ ਯਿਸੂ, ਤੈਨੂੰ ਆਪਣੀਆਂ ਹਰੀਆਂ ਯਿਸੂ, ਚਾਰ ਗਾਹਾਂ 'ਚ ਬਿਠਾਵੇਗਾ। ਸੱਚੇ ਦਿਲ ਨਾਲ ਕਰ ਲੈ ਤੂੰ ਤੋਬਾ, ਯਿਸੂ ਤੈਨੂੰ ਪਾਰ ਲਾਵੇਗਾ।
Online Gospel Ministry ਦੇ ਸਭ ਸੁਣਨ ਵਾਲਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਿਆਰੇ ਭਾਈਓ ਅਤੇ ਭੈਣੋ, ਪਿਛਲੇ ਨਿੱਜੀ ਕੁਝ ਕਾਰਨਾਂ ਦੇ ਕਰਕੇ ਕੁਝ ਦਿਨਾਂ ਤੋਂ ਇਹ ਐਪੀਸੋਡ ਪੋਸਟ ਨਹੀਂ ਸੀ ਕੀਤੇ ਜਾ ਰਹੇ। ਅੱਜ ਤੋਂ ਪਰਮੇਸ਼ਵਰ ਦੀ ਹਜ਼ੂਰੀ ਅਤੇ ਅਗਵਾਈ ਵਿੱਚ ਉਸ ਦੀ ਦਇਆ ਅਨੁਸਾਰ ਪੋਸਟ ਕੀਤੇ ਜਾਣਗੇ। ਕਿਰਪਾ ਇਸ ਮਿਨਿਸਟਰੀ ਨੂੰ ਤੁਹਾਡੀਆਂ ਦੁਆਵਾਂ ਵਿੱਚ ਚੇਤੇ ਕਰਿਓ। ਖੁਸ਼ਖਬਰੀ ਦੇ ਇਸ ਐਪੀਸੋਡ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਪੰਦਰਾਂ ਅਧਿਆਇ ਦੀ ਦਸ ਅਤੇ ਗਿਆਰਾਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ: ਉਸ ਨੇ ਲੋਕਾਂ ਨੂੰ ਕੋਲ ਸੱਦ ਕੇ ਉਹਨਾਂ ਨੂੰ ਆਖਿਆ, ਸੁਣੋ ਅਤੇ ਸਮਝੋ ਕਿ ਜੋ ਕੁਝ ਮੂੰਹ ਵਿੱਚ ਜਾਂਦਾ ਹੈ ਸੋ ਮਨੁੱਖ ਨੂੰ ਭ੍ਰਿਸ਼ਟ ਨਹੀਂ ਕਰਦਾ, ਬਲਕਨ ਜੋ ਮੂੰਹੋਂ ਨਿੱਕਲਦਾ ਹੈ ਸੋਈ ਮਨੁੱਖ ਨੂੰ ਭ੍ਰਿਸ਼ਟ ਕਰਦਾ ਹੈ। ਜਦੋਂ ਤੱਕ ਪ੍ਰਭੂ ਯਿਸੂ ਮਸੀਹ ਨੇ ਫ਼ਰੀਸੀਆਂ ਅਤੇ ਗ੍ਰੰਥੀਆਂ ਨੂੰ ਉਹਨਾਂ ਦੇ ਪਖੰਡ ਕਾਰਨ ਝਿੜਕਿਆ, ਲੋਕ ਪਹਿਲਾਂ ਹੀ ਪਿੱਛੇ ਹਟ ਗਏ ਸਨ ਅਤੇ ਪ੍ਰਭੂ ਦੀਆਂ ਸਿੱਖਿਆਵਾਂ ਨੂੰ ਸੁਣਨ ਤੋਂ ਦੂਰ ਹੋ ਗਏ ਸਨ। ਇਸੇ ਲਈ ਪ੍ਰਭੂ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਉਹਨਾਂ ਨਾਲ ਨਿੱਜੀ ਤੌਰ 'ਤੇ ਗੱਲ ਕਰਨੀ ਸ਼ੁਰੂ ਕੀਤੀ। ਜਦੋਂ ਮਨੁੱਖ ਆਪਣੇ ਆਪ ਨੂੰ ਸਿਆਣਾ ਸਮਝਦਾ ਹੈ ਅਤੇ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦਾ, ਤਾਂ ਪਰਮੇਸ਼ਵਰ ਦਾ ਗਿਆਨ ਹੰਕਾਰੀ ਲੋਕਾਂ ਲਈ ਮੂਰਖਤਾ ਦੀ ਗੱਲ ਸਾਬਤ ਹੁੰਦੀ ਹੈ। ਉਹ ਮੂਰਖ ਕਹਾਉਂਦੇ ਹਨ। ਆਮ ਲੋਕਾਂ ਨੂੰ ਅਤੇ ਜੋ ਇਸ ਸੰਸਾਰ ਵਿੱਚ ਨਿਮਰਤਾ ਅਤੇ ਨੀਵੀਂ ਮੱਤ ਨਾਲ ਚੱਲਦੇ ਹਨ, ਬੁੱਧਵਾਨ ਕਹਾਉਂਦੇ ਹਨ। ਪਰਮਾਤਮਾ ਉਹਨਾਂ ਉੱਤੇ ਹੀ ਆਪਣੀ ਮਿਹਰ ਪ੍ਰਗਟ ਕਰਦਾ ਹੈ। ਉਹ ਨਿਮਾਣੇ ਅਤੇ ਨਿਮਾਣੇ ਹੁੰਦੇ ਹਨ। ਉਹ ਪਰਮਾਤਮਾ ਦੀ ਰਹਿਮਤ 'ਤੇ ਨਿਰਭਰ ਕਰਦੇ ਹਨ, ਇਸ ਲਈ ਉਹ ਪਰਮੇਸ਼ਵਰ ਨੂੰ ਪਿਆਰੇ ਹੁੰਦੇ ਹਨ। ਇਹੀ ਕਾਰਨ ਹੈ ਕਿ ਪ੍ਰਭੂ ਯਿਸੂ ਨੇ ਇਸ ਸੰਸਾਰ ਵਿੱਚ ਦੇਹੀ ਧਾਰੀ ਅਤੇ ਆਪਣੇ ਆਪ ਨੂੰ ਸਲੀਬ ਉੱਤੇ ਕੁਰਬਾਨ ਕਰ ਦਿੱਤਾ। ਤੀਜੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ। ਜਿਹੜਾ ਮਨੁੱਖ ਆਪਣੇ ਆਪ ਨੂੰ ਨਿਮਰ ਕਰਕੇ ਪਾਪਾਂ ਦੀ ਮਾਫੀ ਲਈ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਦਾ ਹੈ, ਉਹ ਪ੍ਰਭੂ ਅਤੇ ਮੁਕਤੀਦਾਤਾ ਸਵੀਕਾਰ ਕਰਨ ਕਰਕੇ ਕੇਵਲ ਉਹੀ ਜਿਸ ਨੇ ਵਿਸ਼ਵਾਸ ਕੀਤਾ ਹੈ, ਬਚਾਇਆ ਜਾਂਦਾ ਹੈ। ਇੰਨਾ ਹੀ ਨਹੀਂ, ਪਰਮੇਸ਼ਵਰ ਉਸ ਨੂੰ ਉੱਚਾ ਚੁੱਕਦਾ ਹੈ ਅਤੇ ਉਹ ਸਵਰਗੀ ਰਾਜ ਵਿੱਚ ਪ੍ਰਵੇਸ਼ ਕਰਦਾ ਹੈ। ਸਾਡੀ ਪ੍ਰਾਰਥਨਾ ਹੈ ਕਿ ਤੁਸੀਂ ਵੀ ਪ੍ਰਭੂ ਯਿਸੂ ਵਿੱਚ ਵਿਸ਼ਵਾਸ ਕਰਨ ਦੁਆਰਾ ਅਨੰਤ ਜੀਵਨ ਪਾ ਕੇ ਸਵਰਗ ਦੇ ਰਾਜ ਵਿੱਚ ਪ੍ਰਵੇਸ਼ ਕਰੋ। ਅਜਿਹਾ ਕਰਨ ਲਈ ਪਰਮੇਸ਼ਵਰ ਤੁਹਾਨੂੰ ਮਦਦ ਕਰੇ। ਧੰਨਵਾਦ।